हां माननीय मुख्यमंत्री साहब कुछ कहना ਚਾਹੁੰਦੇ ਨੇ। ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਇਸ ਪਵਿੱਤਰ ਸਦਨ ਦੇ ਵਿਚਾਰਨ ਲਈ ਇੱਕ ਮਤਾ ਮੈਂ ਪੇਸ਼ ਕਰਨਾ ਚਾਹੁੰਦਾ ਜੋ ਤੁਹਾਡੀ ਇਜਾਜ਼ਤ ਹੋਵੇ। ਮੈਂ ਇਸ ਪਵਿੱਤਰ ਸਦਨ ਚ ਵਿਚਾਰਨ ਲਈ ਨਿਮਾਣਾ ਸਿੱਖ ਹੋਣ ਦੇ ਨਾਤੇ ਇੱਕ ਮਤਾ ਪੇਸ਼ ਕਰਨ ਚਾਹੁੰਦਾ ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਦੇ ਦੌਰਾਨ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋ ਰਹੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸਮਾਗਮ ਨੂੰ ਇਤਿਹਾਸਕ ਬਣਾਉਣ ਲਈ ਮੈਂ ਮਹਿਸੂਸ ਕਰਦਾ ਹਾਂ ਤੇ ਸਦਨ ਦੇ ਬਾਕੀ ਸਾਰੇ ਮੈਂਬਰ ਵੀ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਗੁਰੂ ਸਹਿਬਾਨ ਸਰਬੱਤ ਦੇ ਭਲੇ ਦੀ ਸੋਚ ਦੇ ਧਾਰਨੀ ਰਹੇ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਵੀ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਹੋਈ ਹੈ ਉਹਨਾਂ ਨੇ ਨਾਨੰਦਪੁਰ ਸਾਹਿਬ ਬਸਾਉਣ ਲਈ ਇੱਥੋਂ ਦੀ ਜ਼ਮੀਨ ਖਰੀਦ ਕੇ ਆਪੇ ਸ਼ਹਿਰ ਵਸਾਇਆ ਸੀ ਉਹਨਾਂ ਦੇ ਇਕਲੌਤੇ ਸਹਬਜ਼ਾਦੇ ਸਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਗਭਗ 30 ਸਾਲ ਇਸ ਪਵਨ ਧਰਤੀ ਤੇ ਰਹੇ ਉਹਨਾਂ ਨੇ ਇੱਥੇ ਰਹਿੰਦਿਆਂ ਜ਼ੁਲਮ ਨਾਲ ਲੜਨ ਲਈ ਦੇਸ਼ ਦੀ ਰਾਖੀ ਵਾਸਤੇ ਖਾਲਸਾ ਪੰਥ ਦੀ ਸਾਜਣਾ ਵੀ ਇਸ ਪਵਿੱਤਰ ਧਰਤੀ ਤੇ ਹੀ ਕੀਤੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਹਬਜ਼ਾਦਿਆਂ ਵਿੱਚੋਂ ਤਿੰਨ ਸਹਬਜ਼ਾਦਿਆਂ ਦਾ ਜਨਮ ਵੀ ਇਸੇ ਧਰਤੀ ਤੇ ਹੋਇਆ ਜਿਨ੍ਹਾਂ ਸਹਬਜ਼ਾਦਿਆਂ ਦੀ ਕੁਰਬਾਨੀ ਦੀ ਮਿਸਾਲ ਕਿਤੇ ਹੋਰ ਨਹੀਂ ਮਿਲਦੀ ਸੁਨਾਲੀ ਪਾਸ਼ਾ ਦੇ ਸਾਜੇ ਪੰਜ ਤਖਤਾਂ ਵਿੱਚੋਂ ਤਿੰਨ ਤਖਤ ਵੀ ਇਸ ਪੰਜਾਬ ਦੀ ਧਰਤੀ ਤੇ ਸਾਡੇ ਹਿੱਸੇ ਆਏ ਹਨ ਸ਼੍ਰੀ ਅਕਾਲ ਤਖਤ ਸਾਹਿਬ ਜੋ ਕਿ ਗੁਰੂ ਰਾਮਦਾਸ ਪਾਸ਼ਾ ਜੀ ਦੀ ਵਸਾਈ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਿਸ਼ੋਬਿਤ ਹੈ ਮਾਲਵੇ ਦੀ ਮਹਾਨ ਧਰਤੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਜੋ ਕਿ ਤਲਵੰਡੀ ਸਾਬੋ ਵਿੱਚ ਸਥਿਤ ਹੈ ਬਹੁਤ ਸਾਲਾਂ ਤੋਂ ਉੱਠ ਰਹੀ ਮੰਗ ਨੂੰ ਮੁੱਖ ਰੱਖਦਿਆਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਨੂੰ ਆਉਣ ਵਾਲੇ ਇਤਿਹਾਸ ਵਿੱਚ ਸਦੀਵੀ ਤੌਰ ਤੇ ਚੇਤੇ ਰੱਖਣ ਵਾਸਤੇ ਇਹ ਸਦਨ ਅੱਜ ਸਿਫਾਰਿਸ਼ ਕਰਦਾ ਹੈ ਕਿ ਸੂਬਾ ਸਰਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲੀਆਰਾ ਜਿਹੜਾ ਗਲੀਆਰੇ ਦਾ ਏਰੀਆ ਸ਼੍ਰੀ ਨਾਨਕਪੁਰ ਸਾਹਿਬ ਅਤੇ ਸ਼੍ਰੀ ਤਲਵੰਡੀ ਸਾਬੋ ਸ਼੍ਰੀ ਦਮਦਮਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ ਇੱਥੇ ਮੀਟ ਸ਼ਰਾਬ ਤੰਬਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਟ ਦੀਆਂ ਦੁਕਾਨਾਂ ਸ਼ਰਾਬ ਦੇ ਠੇਕੇ ਸਿਗਰਟੀਆਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ ਇਹ ਸ਼ਹਿਰ ਨਾ ਸਿਰਫ ਧਾਰਮਿਕ ਕੇਂਦਰ ਹਨ ਬਲਕਿ ਸਾਡੀ ਸੱਭਿਆਚਾਰਕ ਵਿਰਾਸਤ ਦੇ ਪ੍ਰਤੀਕ ਵੀ ਹਨ ਤੋਂ ਇਹ ਮੰਗ ਕਿਸੇ ਇੱਕ ਧਿਰ ਵਰਗ ਜਾਂ ਧਰਮ ਦੀ ਨਹੀਂ ਸਗੋਂ ਆਪਣੀ ਵਿਰਾਸਤ ਨੂੰ ਸੰਭਾਲਣ ਅਤੇ ਬਿਸ਼ਪ ਪੱਦਰ ਤੇ ਪ੍ਰਚਾਰਤ ਕਰਨ ਹਿੱਤ ਇਹ ਕਦਮ ਚੱਕਣਾ ਜ਼ਰੂਰੀ ਹੈ ਇਸ ਦੇ ਨਾਲ ਹੀ ਇਨ੍ਹਾਂ ਸ਼ਹਿਰਾਂ ਵਿੱਚ ਸਾਰੇ ਧਾਰਮਿਕ ਸਥਾਨਾਂ ਨਾਲ ਸੰਬੰਧਿਤ ਇੱਕ ਸਰਬ ਧਰਮ ਕਮੇਟੀ ਬਣਾਈ ਜਾਵੇ ਜਿਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਸ਼ਾਮਲ ਹੋਣ ਪੰਜਾਬ ਸਰਕਾਰ ਇਨ੍ਹਾਂ ਪਵਿੱਤਰ ਸ਼ਹਿਰਾਂ ਦੇ ਵਿਕਾਸ ਸਫਾਈ ਸੁਰੱਖਿਆ ਅਤੇ ਧਾਰਮਿਕ ਸਹਿਰਸਪਾਟੇ ਲਈ ਵਿਸ਼ੇਸ਼ ਭਰਾਲੇ ਕਰਨ ਲਈ ਲੋੜੀਂਦਾ ਬਜਟ ਜਾਰੀ ਕਰੇਗੀ ਤੇ ਕੇਂਦਰ ਤੋਂ ਵੀ ਫੰਡਾਂ ਦੀ ਮੰਗ ਕਰੇਗੀ ਮਾਨਯੋਗ ਸਪੀਕਰ ਸਾਹਿਬ ਮੈਂ ਮਤਾ ਸਦਨ ਦੇ ਵਿਚਾਰਨ ਲਈ ਪੇਸ਼ ਕਰਦਾ ਹਾਂ ਸਦਨ ਵੱਲੋਂ ਇਸ ਤੇ ਵਿਚਾਰ ਕਰਕੇ ਇਸ ਨੂੰ ਪਾਸ ਕੀਤਾ ਜਾਵੇ ਸ੍ਰੀ ਦਰਬਾਰ ਸਾਹਿਬ ਜੀ ਤਕਸ਼ਰੀ ਅਕਾਲ ਤਖਤ ਸਾਹਿਬ ਉਹਦਾ ਜਿਹੜਾ ਅੰਮ੍ਰਿਤਸਰ ਸਾਹਿਬ ਵਿਖੇ ਗਲੀਆਰੇ ਦਾ ਏਰੀਆ ਤੇ ਆਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਤੱਕ ਸ੍ਰੀ ਦਮਦਮਾ ਸਾਹਿਬ ਇਹਨਾਂ ਤਿੰਨੋਂ ਤਖਤਾਂ ਦੀ ਜਿਹੜੀ ਕਿ ਪੰਜਾਬ ਦੀ ਧਰਤੀ ਤੇ ਮੌਜੂਦ ਨੇ ਇਹਨਾਂ ਨੂੰ ਪਵਿੱਤਰ ਸ਼ਹਿਰ ਵਜੋਂ ਇਹ ਆਲਨਨ ਦਾ ਇਹ ਮਤਾ ਜਿਹੜਾ ਹੈ ਇਤਿਹਾਸਿਕ ਜੋ ਬੜੀ ਚਿਰਾਂ ਤੋਂ ਲੋਕਾਂ ਦੀ ਮੰਗ ਵੀ ਸੀਗੀ ਤੇ ਉਹਨੂੰ ਅੱਜ ਅਸੀਂ ਸਦਨ ਦੇ ਸਾਹਮਣੇ ਪੇਸ਼ ਕਰ ਰਹੇ ਹਾਂ। ਪ੍ਰਸਤਾਵ ਪੇਸ਼ ਕੀਤਾ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਜੀਮਾ ਸਾਹਿਬ ਮਾਨਯੋਗ ਸਪੀਕਰ ਸਾਹਿਬ ਜੋ ਮਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਦ ਸਿੰਘ ਮਾਜਿ ਨੇ ਪੇਸ਼ ਕੀਤਾ ਮੈਂ ਦੀ ਤਾਇਦ ਕਰਦਾ ਹਾਂਗਾ ਇਹ ਜਿਹੜੇ ਸਾਡੇ ਤਿੰਨ ਪਵਿੱਤਰ ਸ਼ਹਿਰ ਨੇ ਮੈਂ ਸਮਝਦਾ ਬਹੁਤ ਲੰਬਾ ਹਸਾ ਪਹਿਲਾਂ ਇਹ ਹੋਲੀ ਸਿਟੀ ਵਜੋਂ ਵਿਕਸਿਤ ਹੋ ਜਾਣਾ ਚਾਹੀਦੇ ਸੀਗੇ ਪਰ ਲੇਕਿਨ ਚਲੋ ਦੇਰ ਆਏ ਦਰਸਤ ਆਏ ਇਹ ਮੈਂ ਸਭਨਸ ਭਾਗੇ ਭਾਗ ਜਿਹੜੇ ਤੇਗੇ ਉਹ ਸਾਡੇ ਮਾਨਯੋਗ ਸਰਦਾਰ ਭਗਵੰਦ ਸਿੰਘ ਮਾਜਿ ਨੂੰ ਪ੍ਰਾਪਤ ਹੋਣਾ ਸੀਗਾ ਕਿ ਇਸ ਸਮੇਂ ਇਹਨਾਂ ਨੇ ਅੱਜ ਬਹੁਤ ਹੀ ਪਵਿੱਤਰ ਰਾਣਾ ਸੋ ਮੈਂ ਧੰਨਵਾਦ ਕਰਦਾ ਔਰ ਮਤੇ ਦੀ ਤਾਇਦ ਕਰਦਾਗਾ ਮੈਂ ਸਭ ਨੇ ਜਿੰਨੀਆਂ ਵੀ ਜੜੀਆਂ ਮਤੇ ਚ ਲਿਖੀਆਂ ਗੱਲਾਂ ਨਹੀਂ ਕਿ ਗੱਲ ਦੇ ਨਾਲ ਮੈਂ ਸਹਿਮਤ ਹਾਂ ਔਰ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾਗਾ ਕਿ ਇਸ ਮਤੇ ਦੀ ਖੁੱਲ ਕੇ ਹਮਾਇਤ ਕੀਤੀ ਜਾਵੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਪ੍ਰਗਟ ਜੀ ਸਰ ਮੈਂ ਜਿਹੜਾ ਸੀਐਮ ਸਾਹਿਬ ਨੇ ਇਹ ਪ੍ਰਸਤਾਵ ਪੇਸ਼ ਕੀਤਾ ਮੈਂ ਉਹਦੀ ਤਾਇਦ ਕਰਨ ਲਈ ਖੜਾ ਹੋਇਆ ਇੱਕ ਦੋ ਕਲੈਰੀਫਿਕੇਸ਼ਨ ਕਿਉਂਕਿ ਗਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜੀ ਚੀਜ਼ ਮੇਰਾ ਖਿਆਲ ਹੈ ਕਿ ਨਾ ਕਿਤੇ ਸ਼ਰਾਬ ਨਾ ਕਿਤੇ ਬੀੜੀ ਨਾ ਕਿਤੇ ਕੋਈ ਇਹੋ ਜੀਆਂ ਮੀਟ ਦੀਆਂ ਦੁਕਾਨਾਂ ਕਿ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਆ ਸਰ ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ ਮੈਨੂੰ ਲੱਗਦਾ ਕਿ ਇਹ ਜ਼ਰੂਰ ਸੀਐਮ ਸਾਹਿਬ ਕਲੈਰੀਫਾਈ ਕਰਨ ਔਰ ਇੱਕ ਮੈਂ ਜ਼ਰੂਰ ਗੱਲ ਥੈਂਕ ਯੂ ਇੱਕ ਮੈਂ ਜ਼ਰੂਰ ਹੋਰ ਗੱਲ ਕਰਨੀ ਚਾਹਣਾ ਕਿਉਂਕਿ ਸਿੰਸ ਆਪਾਂ 350 ਸਾਲਾ ਮਨਾ ਰਹੇ ਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤੇ ਅਸਲੀ ਉਹਨਾਂ ਦੀ ਜਿਹੜੀ ਫਿਲਾਸਫੀ ਆ ਉਹਦੇ ਤੇ ਸਾਨੂੰ ਪਹਿਰਾ ਦੇਣ ਦੀ ਵੀ ਜ਼ਰੂਰਤ ਆ ਪੰਜ ਬਿੱਲ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਉਹ ਪੰਜ ਬਿੱਲ ਆ ਰਹੇ ਆ ਆਪਾਂ ਉਹ ਕਰ ਲਾਂਗੇ ਜੀ ਆਪਾਂ ਸਾਰੇ ਮੈਂਬਰ ਪਾਰਲੀਮੈਂਟ ਵੀ ਇੱਥੇ ਬੈਠੇ ਆ ਆਪਣੇ ਕੋਲੇ ਬੜਾ ਸਮਾਂ ਹੈ ਪਰ ਬਾਅਦ ਵੀ ਕਰ ਸਕਦੇ ਵਿਚਾਰੇ ਆ ਮਤੇ ਦੇ ਗੱਲ ਤੁਸੀਂ ਕਲੈਰੀਫਿਕੇਸ਼ਨ ਲੈ ਠੀਕ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਮਾਨਯੋਗ ਵਿਧਾਇਕ ਸਾਹਿਬ ਨੇ ਜੋ ਸਵਾਲ ਪੁੱਛਿਆ ਗਲਿਆਰਾ ਪਹਿਲਾਂ ਸਿਰਫ ਲੋਕਾਂ ਵੱਲੋਂ ਆਪਣੇ ਆਪ ਉਹਦੀ ਪਵਿੱਤਰਤਾ ਨੂੰ ਧਿਆਨ ਚ ਰੱਖਦੇ ਹੋਏ ਫੈਸਲੇ ਲੈ ਗਏ ਨੇ ਅਧਿਕਾਰ ਇੱਕ ਤੌਰ ਤੇ ਕੋਈ ਸਰਕਾਰੀ ਆਰਡਰ ਨਹੀਂ ਇਸ ਤੋਂ ਪਹਿਲਾਂ ਹੋਇਆ ਨਾ ਹੀ ਵਿਧਾਨ ਸਭਾ 'ਚ ਪੇਸ਼ ਹੋਇਆ ਹੁਣ ਕਈ ਵਾਰੀ ਕਈ ਹੋਟਲ ਐਦਾਂ ਦੇ ਨੇ ਉੱਥੇ ਉਸ ਗਲਿਆਰੇ ਦੇ ਵਿੱਚ ਜਿਹੜੇ ਆਪਣੇ ਮੈਨੂ ਦੇ ਵਿੱਚ ਜਿਹੜੇ ਨਾਨਵੈਜ ਜਾਂ ਉਹਨਾਂ ਦੇ ਬਾਹਰ ਜਿਹੜੇ ਚੱਲਦੇ ਨੇ ਕਈਆਂ ਨੇ ਨਹੀਂ ਵੀ ਉੱਥੇ ਲਾਈਆਂ ਹੋਈਆਂ ਮੀਟੀਆਂ ਦੁਕਾਨਾਂ ਕਈਆਂ ਨੇ ਨਹੀਂ ਉਹ ਆਪਣੇ ਵੱਲੋਂ ਹੀ ਲੋਕਾਂ ਨੇ ਕੀਤਾ ਹੋਇਆ ਪਰ ਹੁਣ ਇਹਨੂੰ ਅਧਿਕਾਰ ਇੱਕ ਤੌਰ ਤੇ ਮੰਨਤਾ ਅੱਜ ਇਸ ਪਵਿੱਤਰ ਸਦਨ ਦੀ ਮਿਲੂਗੀ ਤਾਂ ਕਿ ਅਸੀਂ ਫਿਰ ਉਹਨਾਂ ਦਾ ਜਿਹੜੇ ਕੋਈ ਦੁਕਾਨਦਾਰ ਨੇ ਉਹਨਾਂ ਦਾ ਮੁਰ ਬਸੇਬੇ ਦਾ ਵੀ ਅਸੀਂ ਉਹ ਫਿਰ ਜ਼ਿੰਮੇਵਾਰ ਹੋਵਾਂਗੇ ਅਸੀਂ ਉਹਨਾਂ ਦਾ ਵੀ ਪ੍ਰਬੰਧ ਕਰਾਂਗੇ ਕਿ ਉਹਨਾਂ ਨੂੰ ਕੋਈ ਹੋਰ ਰੋਜਗਾਰ ਜਾਂ ਫਿਰ ਉੱਥੋਂ ਕਿਤੇ ਬਾਹਰ ਕਿਤੇ ਉਹਨਾਂ ਨੂੰ ਰੀਲੋਕੇਟ ਕੀਤਾ ਜਾਵੇ ਤਾਂ ਕਿ ਉਹ ਜਿਹੜਾ ਮੰਗ ਜਿਹੜੀ ਸਾਡੇ ਕੋਲੇ ਆਈ ਹੈ ਬਹੁਤ ਸਾਰੇ ਧਰਮਾਂ ਦੇ ਮਹਾਪੁਰਸ਼ ਬੈਠੇ ਨੇ ਉਹਨਾਂ ਨੇ ਵੀ ਕਿਹਾ ਕਿ ਇਸ ਗਲਿਆਰੇ ਨੂੰ ਘਟੂ ਘਟ ਅਧਿਕਾਰਿਕ ਤੌਰ ਤੇ ਗਵਰਨਮੈਂਟ ਵੱਲੋਂ ਮਾਨਤਾ ਪ੍ਰਾਪਤ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਜਾਵੇ ਤਾਂ ਇਸ ਕਰਕੇ ਅਸੀਂ ਅੱਜ ਇਹਨੂੰ ਸਦਨ ਦੇ ਵਿੱਚ ਲੈ ਕੇ ਆਏ ਥੈਂਕ ਯੂ ਹੁਣ ਮੈਂ ਪ੍ਰਸਤਾਵ ਨੂੰ ਸਦਨ ਦੀ ਵੋਟ ਲਈ ਰੱਖਦਾ ਹਾਂ ਪ੍ਰਸ਼ਨ ਹੈ ਕਿ ਜਿਹੜੇ ਮਾਨਜੋ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਜੋ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਨੂੰ ਲੱਗਦਾ ਨਾ ਦੀ ਕੋਈ ਆਵਾਜ਼ ਨਹੀਂ ਹੈ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਮੈਨੂੰ ਇਸ ਪੁੱਤਰ ਸਦਨ ਨੂੰ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਦੇ ਸਬੰਧ ਪਰ ਪੰਜਾਬ ਸਰਕਾਰ ਵੱਲੋਂ ਅੱਜ 5 ਵਜੇ ਸ਼ਾਮ ਨੂੰ ਰਸਤੇ ਖਾਲਸਾ ਵਿਖੇ ਡਰੋਨ ਸ਼ੋਅ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਆਪ ਸਭ ਨੂੰ ਬੇਨਤੀ ਹੈ ਕਿ ਇਸ ਸਦਨ ਇਸ ਵਿੱਚ ਸ਼ਾਮਲ ਹੋਣ ਦੀ ਵੀ ਖੇਚਲ ਕਰਨੀ ਸਦਨ ਅਰਮੇਥੇ ਸਮੇ ਲਈ ਸਥਾਗਤ ਹੁੰਦਾ ਹੈ